ਦੇਖ ਸਕਦੇ ਹੋ ਅੰਦਰ ਦਿਨੇ ਦੁਪਹਿਰੇ ਜਿਹੜਾ ਇੱਕ ਆਉਂਦਾ ਸ਼ੈਤਾਨ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਸਿੱਧੇ ਰੁਮਾਲਿਆਂ ਨੂੰ ਡੱਬੀ ਦੀ ਤੀਲ ਨਾਲ ਅੱਗ ਲਾ ਕੇ ਤਾਂ ਉਹ ਨਿਕਲ ਜਾਂਦਾ ਆ। ਤੇ ਪਿੰਡ ਵਾਲਿਆਂ ਨੇ ਜਦੋਂ ਧੂੰਆਂ ਨਿਕਲਦਾ ਤਾਂ ਫੜ ਕੇ ਉਹਨੂੰ ਇੱਥੇ ਸੋਧਾ ਵੀ ਲਾਇਆ ਜਾਂਦਾ, ਕਿਉਂਕਿ ਵਧੀਆ ਕੀਤਾ ਸੋਧਾ ਲਾਉਣਾ ਚਾਹੀਦਾ ਆ। ਤੇ ਕਾਫੀ ਜਿਹੜਾ ਸੋਧਾ ਲਾਇਆ, ਪਰ ਫੇਰ ਵੀ ਉਹ ਜਿਹੜਾ ਹੈਗਾ ਆ ਪ੍ਰਸ਼ਾਸਨ ਆ ਗਿਆ ਤੇ ਪ੍ਰਸ਼ਾਸਨ ਉਹਨੂੰ ਲੈ ਗਿਆ। ਜੇ ਕਿਤੇ ਸਾਡੇ ਅੜਿੱਕੇ ਆ ਗਿਆ, ਐਦਾਂ ਦਾ ਕੋਈ ਕਰਦਾ, ਤੇ ਜਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਗਨ ਭੇਟ ਕੀਤਾ ਆ, ਇਸੇ ਤਰ੍ਹਾਂ ਆਪਾਂ ਮਿੱਟੀ ਦਾ ਤੇਲ ਪਾ ਕੇ ਉਹਨੂੰ ਅੱਗ ਲਾ ਕੇ ਸਾੜਾਂਗੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਸਾਂ ਵਿਦੇਸਾਂ ਦੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦੇ ਆ ਕਿ ਦੇਖੋ ਸੰਗਤ ਜੀ, ਇਹ ਉੱਤਰਾਖੰਡ ਦੀ ਵੀਡੀਓ ਆ ਜਿਹੜੀ ਕਿ ਪਿਛਲੀ ਦਿਨੀ ਗਿਆਰਾਂ ਤਰੀਕ ਨੂੰ ਟਾਈਮ ਬਾਰਾਂ ਵਜੇ ਪਿੰਡ ਦੇ ਹੀ ਲਾਗੇ ਕੋਈ ਵਿਅਕਤੀ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਜਿਹੜਾ ਪ੍ਰਕਾਸ਼ਮਾਨ ਅੰਦਰ ਹੋਇਆ ਸੀਗਾ ਤੇ ਆਂਦੇ ਆਂਦੇ ਪਿੰਡ ਚੋਂ ਚੋਰੀ ਉਸ ਸ਼ੈਤਾਨ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਅਗਨ ਭੇਟ ਕਰ ਦਿੱਤਾ ਗਿਆ, ਜੋ ਕਿ ਆਪਾਂ ਪਹਿਲਾਂ ਪੰਜਾਬ 'ਚ ਐਦਾਂ ਦੀਆਂ ਸੁਣਦੇ ਹੁੰਦੇ ਸੀ ਘਟਨਾਵਾਂ ਕਿ ਪੰਜਾਬ 'ਚ ਕਦੀ ਇੱਥੇ ਦੂਸਰੇ ਹਫ਼ਤੇ ਹੋ ਗਿਆ ਜਾਂ ਉੱਥੇ ਹੋ ਗਿਆ। ਤੇ ਮੈਂ ਇਹ ਵੀਡੀਓ ਤਾਂ ਪਾ ਰਿਹਾ ਹਾਂ ਸੰਗਤ ਜੀ, ਇਹ ਹੁਣ ਤੁਹਾਡਾ ਉੱਤਰਾਖੰਡ, ਯੂਪੀ, ਬਿਹਾਰ, ਕਿਉਂਕਿ ਜਿੱਦਾਂ ਇਹ ਵੀਡੀਓ ਪਤਾ ਲੱਗਦਾ ਦੁਨੀਆ ਤਾਂ ਦੁਨੀਆ ਉਹੀ ਕੰਮ ਨੂੰ ਪੈ ਜਾਂਦੀ ਹੈ ਜੀ, ਚਲੋ ਜੀ ਕਰ ਦਈਏ ਆਪਾਂ ਵੀ। ਤੇ ਸੰਗਤ ਜੀ, ਆਪਣੇ ਆਪਣੇ ਗੁਰੂ ਘਰਾਂ ਦਾ ਆਪਾਂ ਧਿਆਨ ਰੱਖੀਏ। ਕੋਈ ਵੀ ਐਦਾਂ ਦੀ ਜਿਹੜੀ ਘਟਨਾ ਜਿਹੜੀ ਪੂਰੇ ਸੰਸਾਰ ਦੇ ਸਿੱਖਾਂ ਦੇ ਮਨਾਂ ਵਿੱਚ ਬਹੁਤ ਜਿਹੜਾ ਦਰਦ ਹੋਇਆ, ਦਿਲ ਜਿਹੜੇ ਵਲੂੰਧਰੇ ਗਏ। ਸੰਗਤ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਅੰਦਰ ਦਿਨੇ ਦੁਪਹਿਰੇ ਜਿਹੜਾ ਇੱਕ ਆਉਂਦਾ ਸ਼ੈਤਾਨ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਸਿੱਧੇ ਰੁਮਾਲਿਆਂ ਨੂੰ ਡੱਬੀ ਦੀ ਤੀਲ ਨਾਲ ਅੱਗ ਲਾ ਕੇ ਤਾਂ ਉਹ ਨਿਕਲ ਜਾਂਦਾ ਆ। ਤੇ ਪਿੰਡ ਵਾਲਿਆਂ ਨੇ ਜਦੋਂ ਧੂੰਆਂ ਨਿਕਲਦਾ ਤਾਂ ਫੜ ਕੇ ਉਹਨੂੰ ਇੱਥੇ ਸੋਧਾ ਵੀ ਲਾਇਆ ਜਾਂਦਾ, ਕਿਉਂਕਿ ਵਧੀਆ ਕੀਤਾ ਸੋਧਾ ਲਾਉਣਾ ਚਾਹੀਦਾ ਆ। ਤੇ ਕਾਫੀ ਜਿਹੜਾ ਸੋਧਾ ਲਾਇਆ, ਪਰ ਫੇਰ ਵੀ ਉਹ ਜਿਹੜਾ ਹੈਗਾ ਆ ਪ੍ਰਸ਼ਾਸਨ ਆ ਗਿਆ ਤੇ ਪ੍ਰਸ਼ਾਸਨ ਉਹਨੂੰ ਲੈ ਗਿਆ। ਪਰ ਆਪਾਂ ਇਹ ਸਾਰੀ ਜਿਹੜੀ ਹੈ ਇਦਾਂ ਦੇ ਜਿਹੜੇ ਹੈਗੇ ਆ ਕੋਈ ਮੰਦਬੁੱਧੀ ਆਪਣੇ ਆਪ ਨੂੰ ਕਹਿੰਦੇ ਆ, ਪ੍ਰਸ਼ਾਸਨ ਕਹਿੰਦੇ ਵੀ ਮੰਦਬੁੱਧੀ ਆ ਜਾਂ ਹੋਰ ਆ ਜਾਂ ਹੋਰ ਆ, ਇਹਨਾਂ ਨੂੰ ਆਪਾਂ ਇਹ ਗੱਲ ਸਮਝਾ ਦਿੰਨੇ ਆ, ਜੇ ਕਿਤੇ ਸਾਡੇ ਅੜਿੱਕੇ ਆ ਗਿਆ, ਐਦਾਂ ਦਾ ਕੋਈ ਕਰਦਾ, ਤੇ ਜਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਗਨ ਭੇਟ ਕੀਤਾ ਆ, ਇਸੇ ਤਰ੍ਹਾਂ ਆਪਾਂ ਮਿੱਟੀ ਦਾ ਤੇਲ ਪਾ ਕੇ ਉਹਨੂੰ ਅੱਗ ਲਾ ਕੇ ਸਾੜਾਂਗੇ, ਤਾਂ ਜਿਹੜਾ ਜ਼ਿੰਮੇਵਾਰ ਉਹ ਆਪ ਹੋਊਗਾ, ਕਿਉਂਕਿ ਅਸੀਂ ਬਹੁਤ ਤੰਗ ਹੋ ਗਏ ਆ ਚੀਜ਼ ਨੂੰ ਦੇਖ ਦੇਖ ਕੇ। ਅੱਜ ਪੰਜਾਬ 'ਚ ਕਦੀ ਕਿਤੇ, ਕਦੀ ਕਿਤੇ, ਕਦੀ ਸਟੇਟ 'ਚ ਕਿਤੇ, ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ। ਨਾ ਹੀ ਕੋਈ ਸਰਕਾਰ ਕਰ ਰਹੀ ਹੈ ਕੰਮ। ਵੀ ਸਰਕਾਰ ਨੂੰ ਚਾਹੀਦਾ ਕੋਈ ਕਾਨੂੰਨ ਇਹਦੇ ਨਵਾਂ ਲਿਆ ਕੇ ਕਾਨੂੰਨ ਲਿਆਂਦਾ ਜਾਵੇ, ਤਾਂ ਜੋ ਕਾਨੂੰਨ ਵਿੱਚ ਜਿਹੜੀ ਹੈਗੀ ਆ ਇਹ ਤੇ ਤਿੰਨ ਸੌ ਦੋ ਦਾ ਪਰਚਾ ਹੋਇਆ ਜਾਵੇ ਕਿ ਗੁਰੂ ਗ੍ਰੰਥ ਸਾਹਿਬ ਦੇ ਅਗਨ ਭੇਟ ਕੀਤਾ, ਉਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜਾ ਆ ਗਿਆ ਉੱਤੇ ਪਰਚਾ ਜਿਹੜਾ ਦਾਖਲ ਹੋਣਾ ਚਾਹੀਦਾ। ਸੰਗਤ ਜੀ ਇੱਥੇ ਪਹੁੰਚੇ ਆ, ਬਾਕੀ ਸੰਗਤ ਨੂੰ ਇਹ ਬੇਨਤੀ ਕਰਦੇ ਆ ਕਿ ਸੰਗਤ ਵੱਲੋਂ ਜੋ ਵੀ ਤੁਹਾਨੂੰ ਇੱਥੇ ਕੋਈ ਲੋੜ ਆ, ਦਰੀਆਂ ਦੀ, ਮੈਟ ਦੀ, ਪਾਲਕੀ ਸਾਹਿਬ ਦੀ, ਉਹ ਸਾਨੂੰ ਦੱਸੋ। ਸੰਗਤ ਵੱਲੋਂ ਹੀ ਜਿਹੜਾ ਆ ਉਹ ਤੁਹਾਨੂੰ ਜਿਹੜਾ ਪੂਰਾ ਇੱਥੇ ਪ੍ਰਬੰਧ ਕਰ ਕੀਤਾ ਜਾਵੇਗਾ। ਤੇ ਜਦੋਂ ਤੁਸੀਂ ਮਰਜ਼ੀ ਅੱਜ ਕਰ ਲਓ ਜਾਂ ਕੱਲ ਕਰ ਲਓ, ਜਦੋਂ ਵੀ ਮਰਜ਼ੀ ਸੰਗਤ ਵੱਲੋਂ ਤੁਹਾਨੂੰ ਗੱਦੇ, ਪੀੜੇ ਸਾਹਿਬ, ਜਿਹੜਾ ਜਿਹੜਾ ਅੰਦਰ ਨੁਕਸਾਨ ਹੋਇਆ ਉਹ ਸੰਗਤ ਹੀ ਤੁਹਾਨੂੰ ਜ਼ਰੂਰ ਦੇਵੇਗੀ। ਮੈਂ ਵੀਰ ਨੂੰ ਕਹਿੰਦਾ ਅੰਦਰ ਵੀ ਦਿਖਾਇਆ ਜਾਵੇ, ਵੀ ਨਾਲ ਨਾਲ ਬਾਬਾ ਜੀ ਦੱਸਣਗੇ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਗੁਰੂ ਸਾਹਿਬ ਦੀ ਪਾਲਕੀ ਸਾਹਿਬ ਆ, ਰੁਮਾਲੇ ਸਾਹਿਬ ਆ, ਪੀੜਾ ਸਾਹਿਬ ਆ। ਆਹ ਦੇਖੋ, ਅਗਨ ਭੇਟ ਇੱਕ ਦੁਸ਼ਟ ਪਾਪੀ ਵੱਲੋਂ ਦੁਪਹਿਰ ਟਾਈਮ ਆ ਕੇ ਗੁਰੂ ਸਾਹਿਬ ਦੇ ਵਸਤਰਾਂ ਨੂੰ ਅੱਗ ਲਾਈ ਗਈ।
ਆਹ ਦਰੀਆਂ ਸੜੀਆਂ ਸਾਰੀਆਂ, ਗੱਦੇ ਸੀ, ਗੱਦੇ ਸਾਰੇ ਸੜ ਗਏ।
ਆ ਵੀ ਦਿਖਾਣ ਬਾਬਾ ਜੀ।
ਦਿਖਾਤਾ।
ਵਾਹਿ ਖਾਲਸਾ। ਆ ਦੇਖੋ ਜੀ, ਸਾਰਾ ਪੀੜਾ ਸਾਹਿਬ ਜਿਹੜਾ ਪੂਰਾ ਜਲ ਗਿਆ ਤੇ ਮਹਾਰਾਜ ਦਾ ਪ੍ਰਕਾਸ਼ ਦਾ ਕੀ ਹਾਲ ਹੋਇਆ ਹੋਏਗਾ। ਆ ਰਾਖ ਵੇਖੋ, ਕਿੰਨੇ ਦਿਨ ਹੋ ਗਏ, ਚਾਰ ਪੰਜ ਦਿਨ ਹੋ ਗਏ ਇਸ ਤਰ੍ਹਾਂ ਪਈ ਆ। ਸਾਫ ਸਫਾਈ ਵਾਸਤੇ ਸਾਫ ਸਫਾਈ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪ ਜੀ ਦੇ ਅੱਗੇ ਬੇਨਤੀ ਕਰ ਰਿਹਾ, ਜੋ ਦੁਸ਼ਟ ਪਾਪੀ ਵੱਲੋਂ ਮਹਾਰਾਜ ਦੇ ਘਰ ਨੂੰ ਅੱਗ ਲਾਈ ਗਈ, ਸਾਰਾ ਰਾਖ ਕੀਤਾ ਗਿਆ। ਸੋ ਆਪ ਜੀ ਅੱਜ ਮੇਰੇ ਨਾਲ ਲੱਗ ਕੇ ਸੇਵਾ ਕਰਕੇ ਇਹਨੂੰ ਸਾਫ਼ ਕੀਤਾ ਜਾਵੇ। ਸਾਫ਼ ਕਰਕੇ ਆਪਾਂ ਦੁਬਾਰਾ ਗੁਰੂ ਘਰ ਨੂੰ ਸ਼ੋਭਿਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਨਾਮ ਬਾਣੀ ਜਪਦਿਆਂ, ਵਾਹਿਗੁਰੂ ਦਾ ਨਾਮ ਜਪਦਿਆਂ ਸੇਵਾ ਕਰਨੀ ਜੇ ਜਿੰਨੇ ਕਰਨੀ, ਮੇਰਾ ਵੀ ਵੱਧ ਚੜ ਕੇ ਆਓ, ਇਹ ਆਪਣਾ ਘਰ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੋ ਆਇਓ ਮੁੰਡਿਓ, ਕਰੋ ਸੇਵਾ। ਆਇਓ ਬੀਬੀਓ, ਕਰੋ ਸੇਵਾ।
ਵਾਹਿਗੁਰੂ।
ਸਤਿਨਾਮ
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ
ਵਾਹਿਗੁਰੂ,
ਵਾਹਿਗੁਰੂ।
ਸਤਨਾਮ
ਖਾਣਾ ਕਰੋ ਮਾਤਾ ਇਕੱਠਾ ਸਾਰਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਈ ਚੀਜ਼ ਪਾ ਦੋਗੇ ਲਿਫਾਫਾ ਕਰ ਜਲ ਪ੍ਰਵਾਹ ਕਰ ਦੋ, ਜਲ ਪ੍ਰਵਾਹ ਕਰ ਦਾਂਗੇ ਬਾਅਦ ਚ।
ਇੱਕ ਕੰਬਲ ਦੇ ਬਾਹਰ ਬਾਹਰ
ਹਾਂਜੀ,
ਪਾ ਲਓ ਨਾ ਮਾਤਾ ਜੀ, ਏਦਾਂ ਕਰੋ, ਆ ਦੇਖੋ, ਆ ਦੇਖੋ ਏਦਾਂ। ਸਤਨਾਮ ਵਾਹਿਗੁਰੂ, ਸਤਨਾਮ। ਪੰਡ ਲਿਆ ਪੁੱਤ, ਰੁਮਾਲਾ ਸਾਹਿਬ ਲਿਆਉਣਾ ਤੂੰ। ਸਤਨਾਮ ਵਾਹਿਗੁਰੂ, ਨਾਮ ਬਾਬਾ ਜੀ ਰੁਮਾਲਾ ਸਾਹਿਬ ਦਿਓ ਇੱਕ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇੱਧਰ ਲਿਆਓ। ਸਤਨਾਮ ਵਾਹਿਗੁਰੂ, ਇੱਧਰ ਲਿਆਓ ਬਾਬਾ ਜੀ, ਇੱਧਰ ਲਿਆਓ। ਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ,
ਚੰਗੀ ਤਰ੍ਹਾਂ ਪੈਰਾਂ ਸਾਫ਼ ਕਰ ਲਓ ਸੰਗਤ।
ਸਤਨਾਮ ਵਾਹਿਗੁਰੂ, ਨਾਮ ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ। ਭਾਈ ਪਾਲਕੀ ਸਾਹਿਬ ਵੀ ਚੱਕੋ, ਪਾਲਕੀ ਸਾਹਿਬ ਵੀ ਚੱਕੋ ਪੁੱਤਰ, ਬਾਹਰ ਆ ਜਾਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ।
ਆਏ ਪੈਰਾਂ ਚ ਆ, ਪੈਰਾਂ
ਇੱਕ ਮਿੰਟ ਮਾਤਾ ਜੀ, ਇਹ ਵਿੱਚ ਪਾਓ ਦੇ। ਸਤਨਾਮ,
ਆਓ, ਪੈਰਾਂ ਚ
ਸਤਨਾਮ ਵਾਹਿਗੁਰੂ। ਆ ਜੁੱਤੀ ਜੁੱਤੀ ਝਾੜ ਲਓ। ਸਤਨਾਮ ਵਾਹਿਗੁਰੂ, ਸਤ
ਜਾਓ।
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ।
ਵਾਹਿਗੁਰੂ।
ਆਏ ਭੈਣ ਜੀ, ਪੈਰਾਂ ਚ
ਸਾਰੇ ਪੈਰਾਂ 'ਚ ਇਕੱਠੇ ਕਰ ਲਓ, ਮਾਂਜਾ ਲਿਓ।
ਸੱਤ ਮਿੰਟ ਦੀ ਹੋ ਗਈ।
ਸਤ
ਹਲਾ
ਇਹ ਨਹੀਂ ਤੁਹਾਡੇ ਕੋਲ ਹੈਗੇ ਪ- ਪ੍ਰਬੰਧ ਕੁਝ ਉਹ ਦਾ ਰੱਖਣ ਦਾ ਕੰਮ
ਲੈ ਲਓ।
ਲੋ।
ਆਹੋ ਬੰਦ।
ਬਾਹਰ ਆ ਜਾ ਕੁਲਦੀਪ ਸਿੰਘ, ਬਾਹਰ ਕਰ ਲਾ,
ਵਾਹਿਗੁਰੂ ਖਾਲਸਾ। ਹਾਂ, ਕੋਈ ਨਹੀਂ, ਬਣਾਉਂਦੇ ਪਏ।
ਯਾਨੀ ਕਿ ਸੈਟ ਸੁੱਟ ਨੂੰ ਕੁਝ ਨਹੀਂ ਆਇਆ ਵਿੱਚ ਹਨਾ।
ਬਾਹਰੋਂ ਨੇ ਕਰ ਲਾ।
ਆ ਚੱਲਦੀ ਪਈ ਨਾ।
ਬਣੇ ਸੀ
ਮਨਦੀਪ ਸਿੰਘ ਬਾਹਰ ਕਰ ਲਾ।
ਗੁਰਦੁਆਰਾ ਸਾਹਿਬ ਦੇ। ਹਾਂਜੀ ਹਾਂਜੀ, ਬਾਬਾ ਜੀ ਨੂੰ ਕੋਈ ਜਾਣਕਾਰੀ ਨਹੀਂ ਸੀ ਜਿਹੜੇ ਆਪਣੇ ਡੈਲੀਗੇਟ ਸਾਹਿਬ ਬਣਦੇ ਗੁਰਦੁਆਰੇ ਤੋਂ ਜਿਹੜੀ ਚੋਣ ਹੋਈ ਹੈ, ਉਹਨਾਂ ਨੂੰ ਕਿਸੇ ਨੂੰ ਇਹ ਹੀ ਨਹੀਂ ਪਤਾ, ਦੱਸਿਆ ਨਹੀਂ ਗਿਆ ਅੱਜ ਤੱਕ ਕਿ ਇੱਥੇ ਗੁਰਦੁਆਰਾ ਸਾਹਿਬ ਬਾਬਾ ਜੀ ਦਾ ਘਰ ਦੂਰ ਪੈਂਦਾ ਤੇ ਗੁਰੂ ਘਰ ਦਿਨੇ ਰਹਿੰਦਾ ਸੀ ਖੁੱਲਾ।
ਦੱਸੋ ਦੱਸੋ। ਅੱਛਾ। ਅੱਛਾ।
ਜਿਹੜੀ ਆ ਵਾਰਦਾਤ ਹੋਈ ਹੈ, ਜੰਦਾ ਨਹੀਂ ਲੱਗਿਆ ਸੀ ਇੱਥੇ।
ਅੱਛਾ। ਹਾਂ।
ਹਾਂਜੀ, ਤੇ ਬਾਬਾ ਜੀ ਨੂੰ ਆ ਕੇ ਪੁੱਛਿਆ ਤੇ ਬਾਬਾ ਜੀ ਆਂਦਾ ਮੈਨੂੰ ਅੱਜ ਤੱਕ ਇਹ ਨਹੀਂ ਕਿਸੇ ਨੂੰ ਦੱਸਿਆ, ਗੁਰੂ ਘਰ ਜੰਦਰਾ ਲੱਗਦਾ ਹੀ ਨਹੀਂ ਹੁੰਦਾ।
ਅੱਛਾ। ਅੱਛਾ।
ਜਿੰਦਰਾ
ਤੇ ਜੰਦਰਾ
ਨਹੀਂ, ਉਹ
ਲੱਗਦਾ ਸ਼ਾਮ ਨੂੰ ਲੱਗਦਾ, ਦਿਨੇ ਤਾਂ
ਜਦੋਂ
ਪਤਾ ਕੀ ਹੈ?
ਖੁੱਲਾ ਰਹਿੰਦਾ, ਤੂੰ ਤਾਂ ਸੰਗਤ ਹੁੰਦੀ ਹੈ।
ਕੋ ਬਾਬਾ ਜੀ ਇੱਥੇ ਗ੍ਰੰਥੀ ਸਿੰਘ ਇੱਥੇ ਨਹੀਂ ਰਹਿੰਦੇ, ਤੇ ਜਿਹੜੇ ਆਪਣੇ ਬਾਬਾ ਜੀ ਜਿਨ੍ਹਾਂ ਨੂੰ ਇਹ ਪਦ ਮਿਲਿਆ ਡੈਲੀਗੇਟ ਦਾ ਜਾਂ ਜਿਹੜੇ ਚੋਣ ਕਰਕੇ ਗਏ ਨੇ ਇੱਥੋਂ, ਤੇ ਦੱਸ ਰਹੇ ਨੇ ਕਿ ਬਾਬਾ ਜੀ ਦੇ ਬੇਟੇ ਹੀ ਨੇ ਜਿਹੜੇ ਡੈਲੀਗੇਟ ਸਾਹਿਬ ਗੁਰਦੁਆਰੇ ਦੇ ਬਣੇ ਨੇ।
ਅੱਛਾ।
ਕੁਛ ਮਰਿਆਦਾ ਬਾਬਾ ਜੀ ਉਹਨਾਂ ਨੂੰ ਦੱਸੀਆਂ ਹੋਈਆਂ ਤੇ ਦੱਸਣੀਆਂ ਚਾਹੀਦੀਆਂ ਨੇ।
ਪਤਾ ਆ ਹੋਏ ਤਾਂ ਹੁਣ ਇਹਨਾਂ ਨੇ ਦੱਸਣੀਆਂ, ਇਹਨਾਂ ਨੂੰ ਦੱਸਣਾ ਚਾਹੀਦਾ ਆ।
ਹਾਂਜੀ ਹਾਂਜੀ ਹਾਂਜੀ, ਕੋਈ ਆਪਣੇ ਕਮੇਟੀ ਦਾ ਵੀ ਫਰਜ਼ ਬਣਦਾ।
ਪ੍ਰਚਾਰਕਾਂ ਦਾ ਫਰਜ਼ ਇਹਦਾ ਬਣਦਾ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਧਰਮ ਪ੍ਰਚਾਰ ਕਮੇਟੀ ਅੱਜ ਤੱਕ ਬਾਬਾ ਜੀ ਕਿਤੇ ਗਈ ਨਹੀਂ ਹੈ।
ਆ ਚਲੋ ਗੱਲ ਉੱਥੇ ਆ ਜਾਂਦੀ ਫੇਰ ਹੁਣ ਮਸਲਾ।
ਤੇ ਦੂਜੀ ਗੱਲ ਬਾਬਾ ਜੀ, ਮੈਂ ਤੁਹਾਡੇ ਮੂੰਹ ਗੱਲ ਟਾਕਣ ਦਿਆਂ, ਜਿੱਦਾਂ ਬਾਬਾ ਜੀ ਤੁਸੀਂ ਕਹਿ ਰਹੇ ਸੀ ਵਿਚਕਰਾ ਨਹੀਂ, ਇੱਥੇ ਵਿਚਕਰਾ ਬਹੁਤ ਵੱਡੇ ਪੱਧਰ ਤੇ ਹੋ ਰਿਹਾ।
ਹਾਂ, ਗੱਲ ਸੁਣਿਓ।
ਸੁਣਨ ਵਾਲੀ ਗੱਲ ਹੈ, ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਲੇਕਿਨ ਮੈਂ ਬਾਬਾ ਜੀ
ਜੇ ਤੁਸੀਂ ਗੱਲ
ਹਾਂ।
ਬਾਹਰੋਂ ਆਇਆ ਤਾਂ ਮੈਂ ਵੀ ਇਹ ਮਤਲਬ ਇੱਥੇ ਆਉਂਦਾ ਜਾਂਦਾ ਰਹਿੰਦਾ ਵਾਂ।
ਹੂੰ।